ਜੈ ਭੀਮ, ਜੈ ਭਾਰਤ ਸਾਥੀਓ। ਸਾਥੀਓ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਐਮਸੀ ਗੁਰਮੁਖ ਸਿੰਘ ਨਾਰਥ, ਵਾਈਸ ਪ੍ਰਧਾਨ ਨਗਰ ਕੌਂਸਲ ਨਵਾਂਸ਼ਹਿਰ। ਸਾਥੀਓ, ਮੈਂ ਜਿਹੜਾ ਨਵਾਂਸ਼ਹਿਰ ਦਾ ਪ੍ਰਸ਼ਾਸਨ ਆ, ਨਗਰ ਕੌਂਸਲ ਦਾ, ਉਸ ਤੋਂ ਦੁਖੀ ਹੋ ਕੇ ਅੱਜ ਇਹ ਵੀਡੀਓ ਪਾ ਰਿਹਾ, ਮਜਬੂਰ ਹੋ ਕੇ। ਮੈਂ ਪਿਛਲੇ ਕਈ ਦਿਨਾਂ ਤੋਂ ਕਹਿ ਰਿਹਾ ਸੀ ਕਿ ਈਓ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਸੈਨੇਟਰੀ ਸਾਹਿਬ ਨੂੰ ਬੇਨਤੀ ਕੀਤੀ ਆ, ਨਗਰ ਕੌਂਸਲ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਆ ਕਿ ਮੇਰੇ ਜਿਹੜੇ ਵਾਰਡ ਦੀ ਸਥਿਤੀ ਦੇਖੋ, ਇੰਨੀ ਕੁ ਮੰਦੀ ਹਾਲਤ ਵਾ ਜਿਹੜੀ ਮੇਰੇ ਵਾਰਡ ਦੀ, ਹੱਦ ਤੋਂ ਵੱਧ। ਆਹ ਦੇਖੋ ਜੀ, ਮੇਰਾ ਘਰ ਆ, ਘਰ ਦੇ ਲਾਗੇ ਪੂਰੀ ਨਹਿਰ ਵਗਦੀ ਆ, ਨਾਲਾ ਜਿਹੜਾ ਬਲੌਕ ਹੋਏ ਆ, ਲੋਕ ਗੰਦੇ ਪਾਣੀ ਚੋਂ ਨਿਕਲਣੇ ਮਜਬੂਰ ਹੋ ਰਹੇ ਆ। ਜੇ ਕੋਈ ਸਫਾਈ ਸੇਵਕ ਇੱਧਰ ਕੋਈ ਕੰਮ ਕਰਨ ਆਉਂਦਾ ਆ, ਉਹਨਾਂ ਨੂੰ ਮਗਰੇ ਬੁਲਾ ਲੈਂਦੇ ਆ। ਜਿਹੜੀ ਇਹ ਸਫਾਈ ਸੇਵਕ ਯੂਨੀਅਨ ਆ ਨਾ ਜੀ, ਚਾਹੇ ਉਹ ਆ, ਚਾਹੇ ਨਗਰ ਕੌਂਸਲ ਦਾ ਪ੍ਰਸ਼ਾਸਨ ਆ, ਸਾਰਾ ਪਰੇਸ਼ਾਨ ਕਰ ਰਿਹਾ। ਆਹ ਦੇਖੋ ਜੀ, ਮੰਨ ਲਓ ਇੰਨੀ ਗੰਦੀ ਸਥਿਤੀ ਕਿਸੇ ਦੀ ਵਾਰਡ ਦੀ ਹੈ। ਆ ਪੂਰੀ ਨਹਿਰ ਵਗਦੀ ਆ ਮੇਰੇ ਵਾਰਡ ਦੇ ਵਿੱਚ, ਮੁਹੱਲਾ ਗੁਰੂ ਤੇਗ ਬਹਾਦੁਰ ਨਗਰ, ਨੇੜੇ ਸ਼ੂਗਰ ਮਿਲ ਕਲੋਨੀ, ਜਿਸ ਤੋਂ ਵਿਰੋਧੀ ਵੀ ਮੰਨ ਲਓ ਇਸ ਚੀਜ਼ ਨੂੰ ਉਭਾਰ ਦੇ ਰਹੇ ਨੇ ਕਿ ਹਾਂ ਬਈ ਐਮਸੀ ਗੁਰਮੁਖ ਸਿੰਘ ਨਾਰਥ ਕੁਛ ਨਹੀਂ ਕਰ ਰਿਹਾ। ਤਾਂ ਮੈਂ ਮੰਨ ਲਓ ਮਜਬੂਰ ਹੋ ਕੇ ਇਹ ਅੱਜ ਵੀਡੀਓ ਲਾਈਵ ਹੋਇਆ। ਤੇ ਤੁਸੀਂ ਦੇਖੋ, ਆਹ ਨਹਿਰ ਪੂਰੀ ਵਗਦੀ ਹੈ ਜੀ ਮੇਰੇ ਮੁਹੱਲੇ 'ਚ। ਇਹ ਸੜਕ ਪਾਣੀ ਨਾਲ ਭਰੀ ਹੋਈ ਜਾ ਰਹੀ ਆ, ਨਾਲਾ ਬਲੌਕ ਹੋਇਆ ਜੀ, ਨਾਲਾ ਇਹਨਾਂ ਤੋਂ ਸਫਾਈ ਨਹੀਂ ਹੋ ਰਹੀ ਨਾਲੇ ਦੀ। ਕਿਰਪਾ ਕਰਕੇ ਇਹਨੂੰ ਦੇਖਿਆ ਜਾਵੇ ਤੇ ਮੇਰਾ ਸਾਥ ਦਿੱਤਾ ਜਾਵੇ। ਇਹ ਮਿਲ ਦੇ ਫਾਟਕ ਤੋਂ ਲੈ ਕੇ ਆ ਮੇਨ ਸੜਕ ਨੂੰ ਰਸਤਾ ਜਾ ਰਿਹਾ, ਸਾਰਾ ਬਲੌਕ ਹੋਏ ਆ। ਨਗਰ ਕੌਂਸਲ ਪ੍ਰਸ਼ਾਸਨ ਜਿਹੜਾ ਆ, ਉਹਨਾਂ ਦੇ ਵਿਰੁੱਧ ਮੈਂ ਵੀਡੀਓ ਪਾ ਰਿਹਾ ਏ ਮਜਬੂਰ ਹੋ ਕੇ, ਜਿਹੜਾ ਅਫਸਰਸ਼ਾਹੀ ਆ। ਮੈਂ ਦੱਸਿਆ ਸੀ ਕਿ 6 ਤਰੀਕ ਨੂੰ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਨਗਰ ਕੀਰਤਨ ਆਉਣਾ ਸੀ ਮੇਰੇ ਮੁਹੱਲੇ 'ਚ। ਤੇ ਸਥਿਤੀ ਦੇਖੋ, ਸਫਾਈ ਦਾ ਕੋਈ ਲੈਣਾ ਦੇਣਾ ਨਹੀਂ। ਮੰਨ ਲਓ ਮੈਂ ਵਾਈਸ ਪ੍ਰਧਾਨ ਹੁੰਦਾ, ਪ੍ਰਧਾਨ ਆ, ਐਮਸੀ ਆ, ਤਾਂ ਮੇਰੇ ਵਾਰਡ ਦੀ ਆਹ ਸਥਿਤੀ ਆ ਤੇ ਬਾਕੀ ਵਾਰਡਾਂ ਦਾ ਕੀ ਹੋ ਗਿਆ ਹੋਊਗਾ?
ਹਾਂ, ਇਹ ਗੌਰ ਕੀਤਾ ਜਾਵੇ ਤੇ ਨਗਰ ਕੌਂਸਲ ਦੇ ਪ੍ਰਸ਼ਾਸਨ ਨੂੰ ਮੈਂ ਇਹ ਸਖਤ ਹਦਾਇਤ ਕਰਨ ਲੱਗਾ ਕਿ ਮੈਂ ਮੰਗਲਵਾਰ ਨੂੰ ਧਰਨੇ ਤੇ ਬੈਠਣ ਲੱਗਾ ਜੀ, ਕਮੇਟੀ ਵਿੱਚ ਧਰਨਾ ਲਾਵਾਂਗਾ ਜੀ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ। ਤੇ ਸਾਡੇ ਜਿਹੜੇ ਮੇਰੇ ਸਹਿਯੋਗੀ ਐਮਸੀ ਆ, ਚਾਹੇ ਉਹ ਅਕਾਲੀ ਦਲ ਦੇ ਆ, ਚਾਹੇ ਉਹ ਕਿਸੇ ਹੋਰ ਪਾਰਟੀ ਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਪ੍ਰਸ਼ਾਸਨ ਆ, ਇਹ ਦੁਖੀ ਕਰ ਰਿਹਾ। ਸਾਡੇ ਵਾਰਡਾਂ ਦਾ ਹਾਲ ਦੇਖੋ ਜੀ। ਮੈਂ ਮਜਬੂਰ ਹੋ ਕੇ ਵੀਡੀਓ ਪਾਈ ਆ। ਮੈਂ ਬਹੁਤ ਦਿਨਾਂ ਦਾ ਕਹਿ ਰਿਹਾ ਸੀ ਕਿ ਇਹਦਾ ਹੱਲ ਕੀਤਾ ਜਾਵੇ। ਪੂਰਾ ਨਾਲਾ ਬਲੌਕ ਹੋ ਕੇ ਜਿਹੜਾ ਇਹ ਗੰਦਾ ਪਾਣੀ ਆ, ਬਦਬੂਦਾਰ ਪਾਣੀ ਆ, ਸਾਡੇ ਇਸ ਰੋਡ ਤੇ ਘੁੰਮ ਰਿਹਾ, ਮੇਰੇ ਘਰ ਵਾਲੀ ਜਿਹੜੀ ਗਲੀ ਆ, ਇਹਦੇ ਉੱਤੇ ਘੁੰਮ ਰਿਹਾ। ਬੱਚੇ ਛੋਟੇ ਛੋਟੇ ਸਕੂਲ ਵਾਲੇ ਜਾਂਦੇ ਆ, ਉਹ ਪਰੇਸ਼ਾਨ ਆ ਸਕੂਲਾਂ ਨੂੰ ਜਾਣ ਵਾਲੇ। ਇਹ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਦਾ ਹੱਲ ਨਹੀਂ ਹੋਇਆ, ਪ੍ਰੋਪਰ ਹੱਲ ਨਹੀਂ ਹੋਇਆ। ਜਿਹੜੇ ਵਿਰੋਧੀ ਆ, ਉਹ ਵੀ ਇਹ ਗੱਲ ਚੱਕਦੇ ਆ ਵੀ ਐਮਸੀ ਇਹ ਕੁਝ ਨਹੀਂ ਕਰ ਰਿਹਾ। ਇਸ ਕਰਕੇ ਮੈਂ ਲਾਈਵ ਤਾਂ ਹੋਇਆ, ਕਿਉਂਕਿ ਵਾਰ-ਵਾਰ ਇਹ ਮਜਬੂਰ ਹੋਣਾ ਪਿਆ ਮੈਨੂੰ, ਇਹ ਹੱਲ ਨਹੀਂ ਕੀਤਾ ਗਿਆ। ਪ੍ਰੋਪਰ ਹੱਲ ਹੋਇਆ ਹੁੰਦਾ ਤਾਂ ਮੈਂ ਇਹ ਵੀਡੀਓ ਨਹੀਂ ਪਾਣੀ ਸੀਗੀ। ਨਗਰ ਕੌਂਸਲ ਦੇ ਖਿਲਾਫ ਹੀ ਪਾਉਣ ਲੱਗਾ ਮੈਂ, ਜਿਹੜਾ ਇਹ ਮੁੱਖ ਅਫਸਰ ਆ ਸਾਰੇ, ਉਹਨਾਂ ਦੇ ਖਿਲਾਫ। ਮਤਲਬ ਜੇ ਮੇਰੇ ਵਾਰਡ ਦੀ ਆਹ ਸਥਿਤੀ ਆ ਤਾਂ ਬਾਕੀ ਵਾਰਡਾਂ ਦਾ ਵੀ ਕੀ ਹੋਇਆ ਹੋਊਗਾ। ਇਸ ਲਈ ਮੈਂ ਮੰਗਲਵਾਰ ਦੀ ਜਿਹੜੀ ਕਾਲ ਦੇ ਰਿਹਾ, ਮੰਗਲਵਾਰ ਨਗਰ ਕੌਂਸਲ ਵਿੱਚ ਧਰਨਾ ਦੇਵਾਂਗਾ ਜੀ। ਤੇ ਸਾਰੇ ਬੰਦੇ ਜਿੰਨੇ ਵੀ ਮੇਰੇ ਸਾਥੀ ਆ, ਮੈਨੂੰ ਮੇਰਾ ਸਾਥ ਦੇਣ, ਚਾਹੇ ਸਹਿਯੋਗੀ ਐਮਸੀ ਨੇ, ਕਿਸੇ ਵੀ ਪਾਰਟੀ ਦੇ ਨੇ। ਮੰਗਲਵਾਰ ਨੂੰ ਧਰਨਾ ਦੇ ਰਿਹਾ ਜੀ ਮੈਂ ਨਗਰ ਕੌਂਸਲ ਵਿੱਚ।